My name is Deepika, class UKG.
Your father name?
My father name is Deepak.
Mother?
My mother name is Pinky.
What is your area?
My area name is Vijay Haibowal.
My phone number?
My phone number 7973891196. Thank you, ma'am.
Thank you नहीं बेटा, कुछ सुनाना पड़ेगा। अच्छा, कुछ सुना दो मुझे।
ਸ਼ਾਮ ਪਾਠਸ਼ਾਲਾ ਜਾ, ਪਾਠਸ਼ਾਲਾ ਜਾ ਚਲ, ਪਾਠ ਯਾਦ ਕਰ, ਤਾਜ਼ਾ ਫਲ ਖਾ, ਲਾਲ ਲਾਲ ਟਮਾਟਰ, ਬੜਵਾਲ ਬਨ ਚਾਚਾ ਬਾਜ਼ਾਰ ਜਾ, ਰਾਮ ਲਾਲ ਚਾਚਾ ਚਾ, ਰਾਮ ਲਾਲ ਚਾਚਾ, ਸਭ ਦਾ ਭਲਾ ਕਰ, ਰਾਜਾ ਨਾ ਤਾਰਾ ਸਵਾਰ ਪਰ, ਚਾਚਾ ਆ ਬਜਲਾ ਬੱਜਾ ਬਜਾ ਚਲ, ਸਭ ਦਾ ਮਨ ਪਰਚਾ, ਰਾਮ ਘਰ ਆ।
अच्छा, सिक लीव की एप्लीकेशन आती है आपको? सुना दो।
To the principal, MVM School, Ludhiana, madam, with respect, I beg to say that so I cannot come to school. Kindly run leave for one day. Name Deepika, class UKG, roll number 12. Thank you, ma'am.
ਬਹੁਤ ਸਾਰੇ NRI ਵੀਰ ਭਰਾ ਹੁੰਦੇ ਨੇ ਜਿਹੜੇ ਆਪਣੀ ਵੀਡੀਓ ਦੇਖ ਕੇ ਵੀ ਤੁਹਾਡੀ ਮਦਦ ਕਰਨਾ ਚਾਹੁੰਦੇ ਹੋਣਗੇ। ਜੇ ਉਹ ਤੁਹਾਡੇ ਨਾਲ ਕੰਟੈਕਟ ਕਰਨ ਤਾਂ ਉਹ ਕਿਵੇਂ ਕਰ ਸਕਦੇ ਆ? ਜੇ ਉਹਨਾਂ ਨੇ ਹੈਲਪ ਕਰਨੀ ਹੋਵੇ ਬੱਚਿਆਂ ਦੀ, ਕੋਈ ਸਟੇਸ਼ਨਰੀ ਪ੍ਰੋਵਾਈਡ ਜਾਂ ਫਿਰ ਕਿਸੇ ਕੈਸ਼ ਥਰੂ ਜਾਂ ਕੋਈ ਵੀ ਚੀਜ਼ ਉਹਨਾਂ ਨੇ ਦੇਣੀ ਹੋਵੇ।
ਮੇਰੀ ਇੱਕ ਸੰਸਥਾ ਹੈ, ਉਹ ਅਸੀਂ ਬਕਾਇਦਾ ਸਾਡਾ ਇੱਕ ਬੈਂਕ ਹੈ ਔਰ ਸੰਸਥਾ ਦਾ ਹੀ ਸਾਰਾ ਪੈਸਾ ਉੱਥੇ ਹੀ ਜਾਂਦਾ ਔਰ ਉਹ ਸਾਰਾ ਪੈਸਾ ਇਹਨਾਂ 'ਤੇ ਖਾਣ 'ਤੇ ਲੱਗਦਾ, ਇਹਨਾਂ ਦੇ ਕੱਪੜਿਆਂ 'ਤੇ ਲੱਗਦਾ। ਅਗਰ ਮੇਰੇ ਕੋਈ ਵੀ ਵੀਰ ਇਸ ਵੀਡੀਓ ਨੂੰ ਦੇਖ ਰਹੇ ਨੇ, ਔਰ ਮੈਂ ਪਲੀਜ਼ ਜ਼ਰੂਰ ਚਾਹੂੰਗੀ ਤੁਸੀਂ ਆ ਕੇ ਵਿਜ਼ਿਟ ਕਰੋ, ਖੁਦ ਇਹਨਾਂ ਵਾਸਤੇ ਸੇਵਾ ਕਰੋ। ਇਹ ਸੇਵਾ ਹੀ ਸਭ ਤੋਂ ਵੱਡੀ ਹੈ ਔਰ ਮੇਰੇ ਇਕੱਲੀ ਦਾ ਕੰਮ ਨਹੀਂ ਹੈ। ਔਰ ਮੈਂ ਸਾਰਿਆਂ ਨੂੰ ਜ਼ਰੂਰ ਕਹੂੰਗੀ, ਅਗਰ ਥੋੜ੍ਹਾ ਥੋੜ੍ਹਾ ਵੀ ਦਸਵੰਧ ਅਸੀਂ ਆਪਣੀ ਲਾਈਫ ਦੇ ਵਿੱਚੋਂ ਨਿਕਾਲੀਏ ਤਾਂ ਇਹ ਜਿਹੜੇ ਫੁੱਲ ਨੇ ਉਹ ਖਿਲ ਸਕਦੇ ਨੇ।
ਤੁਹਾਡਾ ਕੋਈ ਆਪਣਾ ਕੰਟੈਕਟ ਨੰਬਰ ਤੁਸੀਂ ਮੈਮ ਸ਼ੇਅਰ ਕਰ ਸਕਦੇ ਹੋ, ਕਿਸੇ ਨੇ ਉਹਦੇ 'ਤੇ ਕਾਲ ਕਰਕੇ ਤੁਹਾਡੇ ਨਾਲ ਕੰਟੈਕਟ ਕਰਨਾ ਹੋਵੇ?
ਜੀ, ਅਸੀਂ ਪੰਜਾਬ ਇੱਥੇ ਲੁਧਿਆਣੇ ਦੇ ਵਿੱਚ ਵੱਡੀ ਹੈਬੋਵਾਲ ਹੈ। ਮੇਰਾ ਫੋਨ ਨੰਬਰ ਹੈ 7973891196। ਔਰ ਮੈਂ ਤੁਹਾਡੇ ਚੈਨਲ ਦਾ ਵੀ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ। ਇਹ ਮੇਰੇ ਕੋਲ ਪਹਿਲਾਂ ਇੱਕ ਇੱਦਾਂ ਦਾ ਮੀਡੀਆ ਵਾਲੇ ਆਏ ਨੇ, ਬਹੁਤ ਮੀਡੀਆ ਵਾਲੇ ਆਏ ਨੇ, ਉਹਨਾਂ ਦੇ ਥਰੂ ਹੀ ਸ਼ਾਇਦ ਤੁਸੀਂ ਵੀ ਇੱਦਾਂ ਆਏ ਹੋ। ਪਰ ਮੈਂ ਸ਼ੁਕਰੀਆ ਅਦਾ ਕਰਦੀ ਹਾਂ ਕਿ ਤੁਸੀਂ ਅਗਰ ਮੇਰਾ ਇਸ ਕੰਟੈਕਟ ਨੰਬਰ, ਲੋਕ ਜੁੜਨਾ ਚਾਹੁੰਦੇ ਆ ਲੇਕਿਨ ਉਹ ਕਿਸ ਚੈਨਲ ਦੇ ਨਾਲ ਜਾਂ ਕਿਸ ਨੰਬਰ ਦੇ ਨਾਲ ਜੁੜਨ ਤਾਂ ਕਿ ਉਹ ਮਦਦ ਕਰ ਸਕਣ। ਮੈਂ ਪ੍ਰਦੀਪ ਜੀ ਤੁਹਾਡਾ ਬਹੁਤ ਹੀ ਸ਼ੁਕਰੀਆ ਅਦਾ ਕਰਦੀ ਹਾਂ। Thank you so much.